ਕਾਰਨ ਵੇਖੋ ਜੀ, ਜੋ ਸਾਡਾ ਦੋਨਾ ਤੇਲੂਮਲ ਪਿੰਡ ਹੈ, ਜਿਹੜੀ 195 ਨੰਬਰ ਗੇਟ ਜੋ ਕੰਡਿਆਲੀ ਤਾਰ ਲੱਗੀ ਹੈ ਫੈਂਸਿੰਗ ਜ਼ੀਰੋ ਲਾਈਨ ਤੇ, ਉਸ ਤੋਂ ਅੱਗੇ ਦਰਿਆ ਆਉਂਦਾ, ਦਰਿਆ ਤੋਂ ਵੀ ਅੱਗੇ ਜ਼ਮੀਨ ਹੈ ਜਿਹੜੀ ਘੱਟੋ ਘੱਟ 950 ਹਜ਼ਾਰ ਕਿੱਲੇ ਦੇ ਏਕੜ ਦੇ ਜ਼ਮੀਨ ਦੇ ਲਾਗੇ ਲਾਗੇ ਜ਼ਮੀਨ ਉੱਥੇ ਹੈਗੀ ਆ। ਉਹ ਜ਼ਮੀਨ 'ਚ ਪਿੱਛੇ ਵੀ ਇੱਕ ਸਾਲ ਪਹਿਲਾਂ ਉਹ ਜ਼ਮੀਨ ਤੇ ਸਰਕਾਰ ਵੱਲੋਂ 44 ਲਗਾ ਦਿੱਤੀ ਗਈ ਸੀ। ਫਿਰ ਅਸੀਂ ਉਦੋਂ ਵੀ ਤੁਹਾਨੂੰ ਪਤਾ ਹੀ ਹੈ, ਇੱਕ ਮਹੀਨਾ ਲਗਾਤਾਰ ਧਰਨਾ ਇੱਥੇ ਲਾਇਆ ਸੀ, ਭੁੱਖ ਹੜਤਾਲ ਤੇ ਸਾਡੇ ਲੋਕ ਬੈਠੇ, ਮਰਨ ਵਰਤ ਤੇ ਬੈਠੇ ਤਿੰਨ ਸਿੰਘ। ਤੇ ਫਿਰ ਉਹ ਇੱਕ ਮਹੀਨੇ ਬਾਅਦ ਫੈਸਲਾ ਆਇਆ, ਸਰਕਾਰ ਨੇ ਸਾਨੂੰ, ਅਦਾਲਤ ਨੇ ਸਾਨੂੰ ਦੇ ਦਿੱਤਾ, ਉਹਦਾ ਸਟੇ ਦੇ ਦਿੱਤਾ ਸੀ। ਉਸ ਤੋਂ ਬਾਅਦ ਤੁਹਾਨੂੰ ਵੇਖੋ, ਉਦੋਂ ਬਾਅਦ ਪਾਣੀ ਆ ਗਿਆ। ਪਾਣੀ ਆ ਕੇ ਜਿਹੜੀ ਫਸਲ ਮਾੜੀ ਮੋੜ ਗਈ, ਸਾਰੀ ਤਬਾਹ ਹੋ ਗਈ। ਲੋਕਾਂ ਕਈਆਂ ਦੇ ਟਰੈਕਟਰ ਵੀ ਰੁੜ ਗਏ ਉੱਥੇ, ਬੇੜਾ ਜਿਹਾ ਬਣਾਇਆ 7-8 ਲੱਖ ਦਾ, ਉਹ ਵੀ ਰੁੜ ਗਿਆ ਤੇ ਲੋਕ ਇੰਨੇ ਪਰੇਸ਼ਾਨ ਹੋ ਗਏ, ਗੱਲ ਛੱਡ ਦਿਓ। ਫਿਰ ਦੂਜੀ ਗੱਲ, ਜਿਹੜਾ ਦਰਿਆ ਸੀ ਉਹਨਾਂ ਜ਼ਮੀਨਾਂ ਵਿੱਚ ਰੇਤਾ ਪਾ ਗਿਆ ਤੇ ਉਹ ਜ਼ਮੀਨ ਇੰਨੀ ਖਰਾਬ ਹੋ ਗਈ, ਵਾਹੀ ਯੋਗ ਨਾ ਰਹਿ ਗਈ। ਉਸ ਤੋਂ ਬਾਅਦ ਵਿੱਚ ਪਾਣੀ ਉਤਰਿਆ ਤੇ ਲੋਕਾਂ ਨੇ ਉਹ ਜ਼ਮੀਨ ਮਾੜੀ ਹਲਕੀ ਫੁਲਕੀ ਪੱਧਰੀ ਕਰਕੇ ਕਿਸੇ ਨੇ ਕਿੱਲਾ, ਕਿਸੇ 2 ਕਿੱਲੇ, ਕਿਸੇ 4 ਕਿੱਲੇ ਕੁਝ ਫਸਲ ਬੀਜੀ ਗਈ। ਹੁਣ ਫਸਲ ਪੱਕ ਕੇ ਤਿਆਰ ਹੋ ਗਈ ਤੇ ਹੁਣ ਇਹ ਜਿਹੜੇ ਸਾਡੇ ਦਿਹਾਤੀ ਦੇ MLA ਨੇ ਰਜਨੀਸ਼ ਦਹੀਆ ਜੀ, ਇਹਨਾਂ ਨੇ ਇੱਕ ਪ੍ਰਸ਼ਾਸਨ ਨਾਲ ਰਲ ਕੇ, ਡੀਸੀ ਸਾਹਿਬ ਨੂੰ ਤੇ ਬੀਐਸਐਫ ਨਾਲ ਰਲ ਕੇ, ਉਹ ਜਿਹੜਾ ਇੱਕ ਨੋਟਿਸ ਕਢਾ ਕੇ ਕਿਸਾਨਾਂ ਨੂੰ ਤੇ ਜੋ 195 ਨੰਬਰ ਗੇਟ ਹੈ ਉਹ ਬੰਦ ਕਰ ਦਿੱਤਾ ਕਿਸਾਨਾਂ ਵਾਸਤੇ। ਬੰਦ ਕੀ ਕੀਤਾ? ਜ਼ਮੀਨ ਹੈ ਉਹ ਘੱਟੋ ਘੱਟ 200-250 ਪਰਿਵਾਰ ਜਿਹੜਾ ਉੱਥੇ ਜਾਂਦਾ ਹੈ ਰੋਜ਼ ਡੇਲੀ, ਪਰ ਉਹ ਚ 300 900 ਹਜ਼ਾਰ ਕਿੱਲਾ ਜ਼ਮੀਨ ਆ, ਜੋ 350 ਕਿੱਲਾ ਜ਼ਮੀਨ ਜਿਹੜੇ ਲੋਕਾਂ ਦੀ ਆ ਉਹਨੂੰ ਰੋਕਿਆ ਗਿਆ ਹੈ।
ਕੰਡਿਆਲੀ ਤਾਰ ਤੋਂ
ਕੰਡਿਆਲੀ ਤਾਰ ਤੋਂ ਅੱਗੇ, ਦਰਿਆ ਤੋਂ ਵੀ ਅੱਗੇ ਹੈ ਜੀ, ਸਤਲੁਜ ਦਰਿਆ ਤੋਂ ਅੱਗੇ। ਉਹਨਾਂ ਲੋਕਾਂ ਨੂੰ ਰੋਕਿਆ ਗਿਆ ਜਿਨ੍ਹਾਂ ਦੀ 300-350 ਕਿੱਲਾ ਪੈਲੀ, ਜਿਹੜੇ ਬਾਕੀ ਜ਼ਮੀਨ ਉਹਦੇ ਚਹੇਤੇ ਬੰਦੇ ਆ, ਉਹ ਅੱਜ ਵੀ ਜ਼ਮੀਨ ਤੋਂ ਪਾਰ ਜਾ ਰਹੇ ਨੇ, ਉਹ ਦਰਿਆ ਤੋਂ ਪਾਰ ਜਾ ਰਹੇ ਨੇ, ਤਾਰ ਤੋਂ ਅੱਗੇ ਜਾ ਰਹੇ ਨੇ, ਆਪਦੀ ਕਣਕ ਵੱਢ ਰਹੇ ਨੇ, ਕੋਈ ਸਰੋਂ ਵੱਢ ਰਿਹਾ। ਪਰ ਇਹਨਾਂ ਲੋਕਾਂ ਦੀ ਜਿਹੜੀ ਫਸਲ ਵਿੱਚੇ ਖੜੀ ਆ, ਕਈਆਂ ਨੇ ਸਰੋਂ ਵੱਢ ਕੇ ਰੱਖੀ ਆ, ਜੇ ਨਾ ਚੁੱਕੀ 2-4 ਦਿਨ ਉਹ ਉਂਝ ਵੈਸੇ ਕਿਰ ਜਾਣੀ ਆ, ਉਹਦਾ ਕੋਈ ਫਾਇਦਾ ਨਹੀਂ। ਤੇ ਲੋਕਾਂ ਦੇ ਘਰਾਂ ਵਿੱਚ ਇੱਕ ਦਾਣਾ ਅਨਾਜ ਖਾਣ ਵਾਲਾ ਨਹੀਂ ਹੈਗਾ, ਕਿਉਂਕਿ ਪਿੱਛੇ ਪਹਿਲਾਂ ਪਾਣੀ ਆ ਗਿਆ, ਉਸ ਤੋਂ ਪਹਿਲਾਂ ਇੱਕ ਸਾਲ ਪਹਿਲਾਂ ਨਹੀਂ ਬੀਜਣ ਦਿੱਤੀ, ਤੇ ਫਿਰ ਜੇ ਇਹਨਾਂ ਨੇ ਅੱਜ ਰੋਕਣੀ ਸੀ ਫਿਰ ਬੀਜਣ ਕਿਉਂ ਦਿੱਤੀ? ਹੁਣ ਇਹ ਆਂਦੇ ਨੇ ਵੀ ਜੋ ਉੱਥੇ ਫਸਲ ਵੱਢ ਕੇ ਉਹ ਸਰਕਾਰ ਦੇ ਖਾਤੇ ਜਮ੍ਹਾਂ ਕਰਾਓ। ਕਿਉਂ ਕਹੋ ਜਮ੍ਹਾਂ ਕਰਾਈਏ? ਅਸੀਂ ਉੱਥੇ ਲੱਖਾਂ ਕਰੋੜਾਂ ਰੁਪਏ ਤੇਲ ਬਾਲਿਆ, ਪੈਲੀਆਂ ਪੱਧਰੀਆਂ ਕੀਤੀ, ਰੇਤਾ ਚੁੱਕੀ, ਤੇ ਹੁਣ ਇਹਨੂੰ ਕਿਵੇਂ ਪੈਲੀ ਦੇ ਦਿੰਦੇ ਨੇ? ਇਸ ਵਾਸਤੇ ਧਰਨਾ ਲਾਇਆ ਵੀ ਇਹ ਜਿਹੜੀ ਕਿਸਾਨਾਂ ਦੀ ਫਸਲ ਬੀਜੀ ਆ ਉਹ ਅਸੀਂ ਵਢਾ ਕੇ ਵੀ ਲਿਆਵਾਂਗੇ, ਅਗਲੀ ਫਸਲ ਬੀਜਾਂਗੇ ਵੀ, ਪਰ ਜਿੰਨਾ ਚਿਰ ਪ੍ਰਸ਼ਾਸਨ ਸਾਡੀ ਮੰਗ ਨੂੰ ਨਹੀਂ ਪੂਰਾ ਕਰਦਾ, ਇਹ ਅਸੀਂ ਅਣਮਿੱਥੇ ਸਮੇਂ ਬਾਅਦ ਧਰਨਾ ਤੇ ਲਾਇਆ। ਜੇ ਨਾ ਸਾਡੀ ਗੱਲ ਸੁਣੀ, ਕੱਲ੍ਹ ਨੂੰ ਹੋ ਸਕਦਾ ਅਸੀਂ ਭੁੱਖ ਹੜਤਾਲ ਤੇ ਬਈਏ ਜਾਂ ਵੱਡੇ ਰੋਡ ਵੀ ਰੋਕਾਂਗੇ, ਅਸੀਂ ਰੇਲ ਵੀ ਰੋਕ ਸਕਦੇ ਹਾਂ ਤੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਵੀ ਕਰ ਸਕਦੇ ਹਾਂ। ਪਰ ਜਿੰਨਾ ਚਿਰ ਸਾਡਾ ਇਹ ਫੈਸਲਾ, ਜਿੰਨਾ ਚਿਰ ਸਾਡੀ ਇਹ ਫਸਲ ਨਹੀਂ ਵੱਢਣ ਦਿੰਦੇ, ਅਸੀਂ ਇਹ ਆਪ ਜਿਹੜਾ ਧਰਨਾ ਲਗਾਤਾਰ ਜਾਰੀ ਰੱਖਾਂਗੇ।
ਤੇ ਜਿਹੜੇ ਆ ਪੋਸਟਰ ਲਗਾਏ ਨੇ ਰਿਸ਼ਵਤ ਮੰਗਣ ਦੇ, ਰੇਪ ਕੇਸ, ਇਹ ਕੀ ਮਾਮਲਾ?
ਇਹ ਸਾਰਾ ਕੁਝ ਸਹੀ ਲਾਇਆ ਜੀ, ਜਿੰਨੇ ਕਿਸਾਨਾਂ ਨੇ ਜਿੰਨੇ ਪੈਸੇ ਦਿੱਤੇ ਉਹ ਲਾਇਆ ਨੇ। ਉਹ ਆਉਣ ਵਾਲੇ ਸਮੇਂ ਤੁਹਾਨੂੰ ਇੱਕ ਦੋ ਦਿਨ ਇੱਥੇ ਲੰਮਾ ਚਿਰ ਇੱਥੇ ਬੈਠੇ ਅਸੀਂ, ਤੁਹਾਨੂੰ ਉਹਦੀ ਵੀਡੀਓ ਜੋ ਵੀ ਫੋਟੋਗ੍ਰਾਫਰੀ ਹੋਈ ਆ ਪੈਸੇ ਦਿੰਦਿਆਂ ਦੀ ਜਾਂ ਜਿਹੜੀ ਗੱਲਬਾਤ ਹੋਈ ਆ, ਉਹ ਰਜਨੀਸ਼ ਦਹੀਆ ਜੀ ਦੇ।
ਕਿਤੇ ਪੋਸਟਰ ਕਿੱਥੇ ਲਾਏ? MLA ਮੌਜੂਦਾ?
ਮੌਜੂਦਾ MLA ਜਿਹਨੇ ਪੈਸੇ ਲਏ ਨੇ, ਜਿਹੜਾ ਉੱਥੋਂ ਪੈਲੀ ਦੀ ਮੰਗ ਕਰ ਰਿਹਾ ਉਧਰੋਂ, ਕਿਸੇ ਦਾ ਮੈਂ 100 ਕਿੱਲਾ ਦਿਓ, ਕਿਸੇ ਦਾ 50 ਕਿੱਲਾ, ਕਿਸੇ ਦਾ 200 ਕਿੱਲਾ ਦਿਓ ਤੇ ਫਿਰ ਤੁਹਾਨੂੰ ਜਾਣ ਦਿਆਂਗਾ। ਉਹ ਤੁਹਾਨੂੰ ਸਾਰੀ ਵੀਡੀਓ ਅਸੀਂ ਤੁਹਾਨੂੰ ਦਿਆਂਗੇ, ਨਾਲ ਉਹਦੀ ਜਿਹੜੀ ਫੋਟੋਗ੍ਰਾਫਰੀ ਉਹ ਤੁਹਾਨੂੰ ਦਿਆਂਗੇ। ਜਿਹੜਾ ਪੱਕਾ ਸਬੂਤ, ਅਸੀਂ ਕੱਚਾ ਕੰਮ ਕਦੀ ਨਹੀਂ ਕਰਦੇ। ਜਿਹੜਾ ਕੰਮ ਕਰਾਂਗੇ ਉਹ ਅਸੀਂ ਆਵਾਜ਼ ਠੋਕ ਵਜਾ ਕੇ ਉਹਦੇ ਨਾਲ ਪ੍ਰੂਫ ਤੁਹਾਨੂੰ ਦਿਆਂਗੇ। ਹੁਣ ਚਿਰ ਕੱਚਾ ਕੰਮ ਕੋਈ ਨਹੀਂ ਹੋਣਾ।
ਪੈਸੇ ਮੰਗਣ ਦੀ ਇਹ ਉਹਨਾਂ ਕੋਲ ਵਿਜੀਲੈਂਸ ਨੂੰ ਦਿੱਤੀ ਕੋਈ ਜਾਂਦੀ
ਨਹੀਂ, ਸਾਡੇ ਕਿਸਾਨਾਂ ਕੋਲ ਵੀਡੀਓ ਹੋ ਗਈ, ਜਦੋਂ ਪੈਸੇ ਦਿੱਤੇ ਵੀਡੀਓ ਬਣਾਈ ਗਈ ਸੀ।
MLA ਨੇ?
ਨਹੀਂ, ਅਸੀਂ ਬਣਾਈ ਹੈ। ਸਾਡੇ ਜਿਵੇਂ ਜਿਹਨੇ ਜ਼ਿਮੀਂਦਾਰ ਪੈਸੇ ਦਿੱਤੇ ਆ, ਜਦੋਂ MLA ਪੈਸੇ ਦਿੱਤੇ, ਉਹ ਵੀਡੀਓ ਬਣਾਈ ਆ। ਉਹ ਵੀਡੀਓ ਤੁਹਾਨੂੰ ਵੀ ਪੇਸ਼ ਕਰ ਦਿਆਂਗੇ, ਉਹਦੀ ਕੋਈ ਉਹ 'ਚ ਚੱਕਰ ਨਹੀਂਗਾ। ਪਰ ਕੱਚਾ ਕੰਮ ਨਹੀਂ ਕੋਈ ਕਰਦੇ ਅਸੀਂ। ਪਰ ਜਿੰਨਾ ਚਿਰ ਇਹ ਸਾਡਾ ਫੈਸਲਾ ਹੱਲ ਨਾ ਹੋਇਆ, ਇਹ ਅਣਮਿੱਥੇ ਸਮੇਂ ਲਈ ਧਰਨਾ ਜਿਹੜਾ ਜਾਰੀ ਰਹੇਗਾ।
ਝੂਠ, ਬੇਬੁਨਿਆਦ ਦੋਸ਼ ਨੇ। ਇਹਨਾਂ ਕੋਲ ਜੇ ਕੋਈ ਸਾਹਮਣੇ ਤਾਂ ਆਵੇ ਨਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ, ਕੋਈ ਆਡੀਓ, ਕੋਈ ਵੀਡੀਓ ਜਾਂ ਬੰਦਾ ਹੀ ਆ ਕੇ ਸਾਹਮਣੇ ਕਵੇ ਕਿ ਮੈਂ ਦਿੱਤੇ ਨੇ। ਕੱਲੇ ਦੋਸ਼ ਨੇ, ਦੋਸ਼ ਤਾਂ ਕਿਸੇ ਕਿਸੇ ਤੇ ਵੀ ਲਾ ਦੇਣਗੇ।
ਔਰ ਪੋਸਟਰ ਵੀ ਉਹਨਾਂ ਲਗਾਏ ਨੇ ਕਾਫੀ ਜ਼ਿਆਦਾ, ਜਿਹਦੇ ਲਿਖਿਆ FIR ਦਰਜ ਹੈ ਬਲਾਤਕਾਰ ਦੀ।
ਮੇਰੇ ਤੇ 2011-12 ਦੇ ਵਿੱਚ ਇੱਕ ਝੂਠਾ ਪਰਚਾ ਦਰਜ ਹੋਇਆ ਸੀਗਾ, ਉਹ ਉਦੋਂ ਹੀ ਖਾਰਜ ਹੋ ਗਿਆ ਸੀ। ਔਰ ਇਹ ਗੱਲ ਮੈਂ ਜਦੋਂ ਮੈਂ ਆਪਣੇ ਨੋਮੀਨੇਸ਼ਨਸ ਭਰੇ ਸੀਗੇ, ਉਸ ਨੋਮੀਨੇਸ਼ਨਸ ਪੇਪਰਾਂ ਦੇ ਵਿੱਚ ਵੀ ਮੈਂਸ਼ਨ ਕੀਤਾ ਹੋਇਆ ਸੀ।
ਕਿਉਂਕਿ NOC ਦੇਣੀ ਪੈਂਦੀ ਹੈ।
ਮੈਂ ਉਹੀ ਤਾਂ ਕਹਿ ਰਿਹਾ ਨਾ ਜੀ, ਮੈਂ ਉਹਦੇ ਵਿੱਚ ਮੈਂ ਆਪਣੇ ਨੋਮੀਨੇਸ਼ਨਸ ਪੇਪਰ 'ਚ ਵੀ ਭਰੇ ਹੋਏ ਸੀ। ਮੈਨੂੰ ਇਹ ਲੱਗ ਰਿਹਾ ਵੀ ਇਹ ਜਿਹੜੀ ਚੀਜ਼ ਹੈਗੀ ਹੈ, ਜਿਹੜੇ ਮੇਰੇ ਤੇ ਐਲੀਗੇਸ਼ਨਸ ਲਾ ਰਹੇ ਨੇ, ਇਹ ਸਿਰਫ ਕਿਸੇ ਵਾਸਤੇ ਰਾਜਨੀਤਿਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ। ਔਰ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਇਹ ਚੀਜ਼ਾਂ ਆਮ ਗੱਲਾਂ ਨੇ ਔਰ ਇਹ ਕੋਈ ਨਾ ਕੋਈ ਰਾਜਨੀਤਿਕ ਤੌਰ ਤੇ ਇਸ ਚੀਜ਼ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਇਹਨਾਂ ਨੂੰ ਆਗੂਕਾਰ ਬਣਾਇਆ ਕਿਸੇ ਨੇ?
ਕਿਹਨਾਂ ਨੂੰ?
ਕਿਸਾਨਾਂ ਨੂੰ ਇਹਦੇ?
ਇਹ ਦਰਅਸਲ ਇਹ ਕਿਸੇ ਨਾ ਕਿਸੇ ਪਾਰਟੀ ਨਾਲ ਤਾਂ ਰਿਲੇਟਡ ਨੇ ਨਾ। ਜਦੋਂ ਵੇਖਦੇ ਨੇ ਵੀ ਹੁਣ ਪਾਰਟੀਆਂ ਤਾਂ ਸਾਡੀ ਨਾ ਤਾਂ ਸਰਕਾਰਾਂ 'ਚ, ਨਾ ਆਉਣ ਵਾਲਾ ਕੋਈ ਭਵਿੱਖ ਹੈ, ਨਾ ਕਿਤੇ ਆ ਸਕਦੀਆਂ ਨੇ। ਪੰਜਾਬ ਦੇ ਲੋਕਾਂ ਨੂੰ ਇਹਨਾਂ ਜਿਹੜੀਆਂ ਰਵਾਇਤੀ ਪਾਰਟੀ ਸੀ ਉਹਨਾਂ ਨੂੰ ਨਕਾਰ ਦਿੱਤਾ। ਹੁਣ ਕਿਸਾਨੀ ਭੇਸ ਦੇ ਵਿੱਚ ਆ ਕੇ ਇਹ ਆਪਦੀ ਰਾਜਨੀਤੀ ਚਲਾ ਰਹੇ ਨੇ।
ਕੰਡਿਆਲੀ ਤਾਰ ਤੇ ਵੀ ਕਹਿ ਰਹੇ ਕਿ ਦਖਲਅੰਦਾਜ਼ੀ ਦਿੱਤੀ ਜਾ ਰਹੀ ਹੈ ਮੈਂ
ਕੰਡਿਆਲੀ ਤਾਰ ਦਾ ਜਿਹੜਾ ਮੁੱਦਾ ਹੈਗਾ, ਉਹ ਦੋਨਾਂ ਤੇਲੂ ਮਲਦਾ ਹੈ, ਗੇਟ ਨੰਬਰ 195 ਦਾ।
ਕਹਿੰਦੇ ਬੰਦ ਕੀਤਾ ਗਿਆ।
ਮੈਂ ਦੱਸ ਰਿਹਾ ਨਾ ਤੁਹਾਨੂੰ, ਉਹਦੇ 'ਚ ਕੀ ਹੈ ਕਿ ਬੰਦ ਕਰਨ ਦੀ ਪਾਵਰ BSF ਕੋਲ ਹੈ। ਉਹ ਗੇਟ BSF ਨੇ ਆਪਦੀ ਟਾਈਮਿੰਗ ਦੇ ਅਕੋਰਡਿੰਗ ਚਲਾਉਣਾ ਹੁੰਦਾ। ਦੂਜੀ ਗੱਲ ਹੈ, ਇਹਦੇ 'ਚ ਜਿਹੜੀਆਂ ਗਰੀਬ ਬੇਜ਼ਮੀਨੇ ਮਜ਼ਦੂਰ ਕਿਸਾਨ ਨੇ, ਉਹਨਾਂ ਵੱਲੋਂ ਸਮੇਂ-ਸਮੇਂ ਦੇ ਸਰਕਾਰਾਂ 'ਚ ਵੱਖ-ਵੱਖ MLA ਸਾਹਿਬਾਨਾਂ ਨੂੰ, ਜਦੋਂ ਜਿਹੜੇ ਸੀਗੇ ਮੌਕੇ ਤੇ, ਉਹਨਾਂ ਨੂੰ ਮੰਗ ਪੱਤਰ ਵਗੈਰਾ ਦਿੱਤੇ ਗਏ ਵੀ ਇਹ ਜ਼ਮੀਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਸਾਨੂੰ ਰੋਟੀ ਰੋਜੀ ਕਮਾਉਣ ਦਾ ਹੱਕ ਮਿਲੇ, ਸਾਨੂੰ ਰੋਟੀ ਰੋਜੀ ਕਮਾਉਣ ਵਾਸਤੇ ਕੋਈ ਜ਼ਮੀਨ ਦਿੱਤੀ ਜਾਵੇ। ਸਾਰੀ ਦੀ ਸਾਰੀ ਜ਼ਮੀਨ ਸੈਂਟਰਲ ਗਵਰਨਮੈਂਟ ਦੀ ਆ, ਪੰਜਾਬ ਸਰਕਾਰ ਉਹਦੀ ਕਸਟੋਡੀਅਨ ਹੈ। ਮੈਂ ਇਹਦਾ ਇੱਕ ਮੁੱਦਾ ਪੰਜਾਬ ਵਿਧਾਨ ਸਭਾ 'ਚ ਵੀ ਚੱਕਿਆ ਸੀ। ਉਸ ਤੋਂ ਬਾਅਦ ਸਰਕਾਰ ਵੱਲੋਂ, FCR department ਵੱਲੋਂ ਇੱਕ ਪਾਲਿਸੀ ਬਣ ਗਈ। ਪਾਲਿਸੀ ਇਹ ਹੈ ਕਿ ਇਹ ਜਿਹੜੀ ਜ਼ਮੀਨ ਹੈ, ਇਹਨੂੰ 5-5 ਕਿੱਲਿਆਂ ਦੇ ਪਲਾਟ ਬਣਾ ਕੇ 5000 ਰੁਪਏ ਪ੍ਰਤੀ ਏਕੜ ਦੀ ਬੋਲੀ ਦੇ ਨਾਲ ਤੁਸੀਂ ਇਹ ਦੇ ਦਿਓ ਜਿਹੜੇ ਲੈਣਾ ਚਾਹੁੰਦੇ। ਹੁਣ ਸਰਕਾਰ ਨੂੰ ਜਿਹੜਾ ਹੈਗਾ ਪਾਲਿਸੀ ਬਣਾ ਕੇ ਦੇਤੀ। ਦਰਅਸਲ ਇਹ ਕੀ ਚਾਹੁੰਦੇ ਨੇ? ਇਹ ਚਾਹੁੰਦੇ ਨੇ ਕਿ ਅਸੀਂ ਉਹ ਜ਼ਮੀਨ ਆਪ ਹੀ ਵਾਹੀਏ, ਅਸੀਂ ਸਰਕਾਰ ਨੂੰ 1 ਰੁਪਈਆ ਨਾ ਦਈਏ। ਜੇ ਇਹਨਾਂ ਦੀ ਜ਼ਮੀਨ ਦੇ ਉੱਤੇ ਕੋਈ ਹੱਕ ਬਣਦਾ ਹੈ, ਸਰਕਾਰ ਦੀ ਪਾਲਿਸੀ ਬਣ ਕੇ ਆ ਗਈ ਕਿ 5 ਏਕੜ ਮਿਲਨੇ ਆ, 5000 ਤੋਂ ਬੋਲੀ ਸ਼ੁਰੂ ਹੋਣੀ ਹੈ। ਇਹ ਭਾਵੇਂ 50 ਏਕੜ ਲੈ ਲੈਣ, ਭਾਵੇਂ 100 ਏਕੜ ਲੈ ਲੈਣ, ਭਾਵੇਂ 500 ਏਕੜ ਲੈ ਲੈਣ, ਬੋਲੀ ਦੇ ਦੇਣ। ਬੋਲੀ ਤੋਂ ਕਿਉਂ ਭੱਜਦੇ ਪਏ ਨੇ? ਇਹ ਗੱਲ ਕਰਦੇ ਨੇ ਵੀ ਅਸੀਂ ਆਬਾਦ ਕਰਿਆ, ਵੀ ਇੱਥੇ ਇਹ ਜੰਗਲ ਬੀਆਬਾਨ ਹੁੰਦਾ ਸੀ, ਅਸੀਂ ਇਹਨੂੰ ਆਬਾਦ ਕੀਤਾ। ਪਰ ਇੱਕ ਗੱਲ ਤਾਂ ਸੱਚਾਈ ਹੈ ਕਿ ਜ਼ਮੀਨ ਦੀ ਮਾਲਕ ਕੌਣ ਹੈ? Central government. ਜੇ ਤੁਸੀਂ ਆਬਾਦ ਕੀਤਾ ਹੈ, ਕਿਸੇ ਵੀ ਟਾਈਮ 'ਚ ਕੀਤਾ ਹੋਵੇ, ਤਾਂ ਤੁਸੀਂ ਉਹਦੀ ਫਸਲ ਵੀ ਚੱਕੀ ਹੈ, ਉਹਦਾ ਫਾਇਦਾ ਵੀ ਚੱਕਿਆ। ਹੁਣ ਸਰਕਾਰ ਦੇ ਉਹ ਮਾਲਕ ਤਾਂ ਨਹੀਂ ਬਣ ਗਏ। ਮਾਲਕ ਕੌਣ ਹੈ? ਸਰਕਾਰ। ਸਰਕਾਰ ਸਰਕਾਰੀ ਪ੍ਰਾਪਰਟੀ ਨੂੰ ਲੈ ਕੇ ਕੋਈ ਵੀ ਪਾਲਿਸੀ ਕਦੇ ਵੀ ਬਣਾ ਸਕਦੀ ਹੈ। ਜੇ ਇਹਨਾਂ ਨੂੰ ਪਾਲਿਸੀ ਪਸੰਦ ਨਹੀਂ ਹੈ, ਹਾਈ ਕੋਰਟ ਪਈ ਹੈ, ਸੁਪਰੀਮ ਕੋਰਟ ਆਨਰੇਬਲ ਹੈਗੇ, ਜਾਓ ਕੇਸ ਕਰ ਲੈਣ। ਸਰਕਾਰ ਨੇ ਇੱਕ ਗੱਲ ਕਹੀ ਵੀ 5 ਮਰਲੇ ਦੇ ਪਲਾਟ, ਸੌਰੀ, 5-5 ਕਿੱਲਿਆਂ ਦੇ ਪਲਾਟ 5000 ਰੁਪਏ ਦੀ ਰੇਟ ਤੇ ਬੋਲੀ ਸ਼ੁਰੂ ਕਰਾਂਗੇ। ਇਹ ਬੋਲੀ ਦੇ ਦੇਣ, ਲੈ ਜਾਣ, ਭਾਵੇਂ ਸਾਰੇ ਦਾ ਸਾਰਾ ਇੱਕ ਰਕਬਾ ਲੈ ਜਾਣ। ਇਹ ਸਿਰਫ ਇਹਨਾਂ ਦੀ ਇੱਕ ਅੜੀ ਹੈ ਕਿ ਜ਼ਮੀਨ ਵੀ ਅਸੀਂ ਵਾਹੁਣੀ ਹੈ ਔਰ ਮੁਫਤ ਵਾਹੁਣੀ ਹੈ, ਅਸੀਂ ਸਰਕਾਰ ਨੂੰ 1 ਰੁਪਈਆ ਨਹੀਂ ਦੇਣਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਉਹਨਾਂ ਤੋਂ ਇੱਕ ਸਵਾਲ ਕਰ ਲਓ ਵੀ ਕੀ ਤੁਸੀਂ ਬੋਲੀ ਦੇਣ ਨੂੰ ਤਿਆਰ ਹੋ? ਜੇ ਤੁਸੀਂ ਜ਼ਮੀਨ ਨੂੰ ਵਾਹੁਣਾ ਚਾਹੁੰਦੇ ਹੋ ਤਾਂ ਸਰਕਾਰ ਨੂੰ ਉਹਦੇ ਬਦਲੇ ਕੀ ਦੇਣਾ? ਜੇ ਸਰਕਾਰ ਕੋਲ ਪੈਸਾ ਆਏਗਾ ਤਾਂ ਡਿਵੈਲਪਮੈਂਟ ਤੇ ਲੱਗੂਗਾ, ਉਹਨਾਂ ਪਿੰਡਾਂ 'ਚ ਲੱਗੂਗਾ। ਆਹੀ ਰੌਲਾ ਹੈ ਕਿ ਇਹਨਾਂ ਨੇ ਅੜੀ ਬਣਾਈ ਹੈ ਕਿ ਅਸੀਂ ਨਹੀਂ ਛੱਡਣੀ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਹੀ ਜਥੇਬੰਦੀਆਂ ਨੇ, ਪੂਰੇ ਪੰਜਾਬ 'ਚ ਨੇ। ਫਿਰੋਜ਼ਪੁਰ ਹਰ ਜਥੇਬੰਦੀ ਦੀ ਹਰ ਪਿੰਡ ਦੇ ਵਿੱਚ ਇਕਾਈਆਂ ਨੇ। ਫਿਰੋਜ਼ਪੁਰ ਦਿਹਾਤੀ ਦੇ ਵਿੱਚ ਜੇ 34-35 ਜਥੇਬੰਦੀਆਂ ਨੇ, ਤਾਂ ਸਿਰਫ ਇਸੇ ਜਥੇਬੰਦੀ ਨੂੰ ਮੇਰੇ ਤੋਂ ਕਿਉਂ ਤਕਲੀਫ ਹੋ ਰਹੀ ਹੈ? ਇਹ ਤਕਲੀਫ ਮੇਰੇ ਤੋਂ ਨਹੀਂ ਹੈ, ਇਹ ਤਕਲੀਫ ਇਹਨਾਂ ਨੂੰ ਇਸ ਗੱਲ ਤੇ ਹੈ ਕਿਉਂਕਿ ਹੁਣ ਇਹਨਾਂ ਨੇ ਜਿਹੜੀਆਂ ਚੰਮ ਦੀਆਂ ਚਲਾਈਆਂ ਆਪਦੀਆਂ ਸਰਕਾਰਾਂ 'ਚ, ਆਪਦੀਆਂ ਪਾਰਟੀਆਂ 'ਚ, ਉਹ ਹੁਣ ਬੰਦ ਹੋ ਗਈ। ਹੁਣ ਮਾਨਯੋਗ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਉਹ ਹਰ ਇੱਕ ਦੇ ਨਾਲ ਹੈ, ਉਹ ਗਰੀਬ ਨਾਲ ਵੀ ਹੈ, ਉਹ ਕਿਸਾਨ ਨਾਲ ਵੀ ਹੈ, ਹਰ ਇੱਕ ਦੇ ਨਾਲ ਹੈ। ਮਾਨ ਸਾਹਿਬ ਨੇ ਤਾਂ ਰੋਟੀ ਜੋਗੇ ਕੀਤਾ ਵੀ ਚਲੋ 5-5 ਕਿੱਲੇ ਆ, ਤੁਸੀਂ ਪਲਾਟ ਦੇ ਦੇਣੇ, ਆਪਦੀ ਰੋਟੀ ਖਾਈ ਜਾਓ।
Subscribe to One India channel and never miss an update.